ਅ, ਮੇਰਾ ਨਾਮ ਮਨਜੀਤ ਸਿੰਘ ਗਿੱਲ ਹੈ ਜੀ ਅਤੇ ਮੈਂ ਮੂਰਤੀ ਕਲਾ ਦਾ Artist ਹਾਂ ਅਤੇ ਮੈਥੋਂ ਛੋਟਾ ਮੇਰਾ ਭਰਾ ਸੁਰਜੀਤ ਸਿੰਘ ਗਿੱਲ ਆ, ਉਹ ਵੀ ਮੂਰਤੀ ਕਲਾ ਦਾ Artist ਹੈ। ਅਸਲ ਦੇ ਵਿੱਚ ਅਸੀਂ ਆਪਣੇ ਅੱਜ ਖੇਤ ਦੇ ਵਿੱਚ ਸੀਗੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡੇ ਮਹਿਬੂਬ ਕਾਮੇਡੀਅਨ ਜਿਹੜੇ ਆ ਪੰਜਾਬੀ ਦੇ ਅ, JaswinderBhalla ਜੀ, ਉਹ ਸਾਡੇ ਵਿੱਚ ਨਹੀਂ ਰਹੇ ਅਤੇ ਬਹੁਤ ਮਨ ਉਦਾਸ ਸੀਗਾ ਵੀ ਦੂਜਿਆਂ ਨੂੰ ਹਸਾਉਣ ਵਾਲਾ ਅੱਜ ਪੰਜਾਬ ਦੇ ਵਿੱਚ ਨਹੀਂ ਰਿਹਾ। ਇੱਕ ਖਲਾਅ ਪੈਦਾ ਹੋ ਗਿਆ ਕਿਉਂਕਿ ਛੋਟੇ ਹੁੰਦੇ ਅਕਸਰ ਉਹਨਾਂ ਦਾ ਛਣਕਾਟਾ ਅਤੇ ਚਾਚੇ ਚਤਰੇ ਨੂੰ ਅਕਸਰ ਸੁਣਦੇ ਸੀ ਅਤੇ ਹਰ ਇੱਕ ਆਦਮੀ ਸੁਣਦਾ ਸੀ ਪੰਜਾਬੀ ਜਿੱਥੇ ਵੀ ਬੈਠਾ ਦੁਨੀਆ ਦੇ ਕੋਨੇ-ਕੋਨੇ 'ਚ। ਅਤੇ ਮਨ 'ਚ ਇਹ ਖਿਆਲ ਆਇਆ ਵੀ ਆਪਾਂ ਮੂਰਤੀ ਕਲਾ ਦੇ ਕਲਾਕਾਰ ਹਾਂ ਅਤੇ ਆਪਾਂ ਕਿਉਂ ਨਾ ਸ਼ਰਧਾ ਦੇ ਫੁੱਲ ਭੇਟ ਕਰੀਏ ਆਪਣੀ ਕਲਾ ਦੇ ਰਾਹੀਂ। ਕੁਦਰਤੀ ਗੱਲ ਹੈ, ਜਿਵੇਂ ਇੱਕ ਭਾਸ਼ਣ ਕਰਤਾ ਜਿਹੜਾ ਉਹ ਆਪਣੇ ਭਾਸ਼ਣ ਰਾਹੀਂ ਸ਼ਰਧਾ ਦੇ ਫੁੱਲ ਭੇਟ ਕੀ ਕਰਦਾ, ਅਸੀਂ ਮੂਰਤੀ ਕਲਾਕਾਰ ਹੋਣ ਦੇ ਨਾਤੇ ਉਹਨਾਂ ਨੂੰ ਆਪਣੀ ਮੂਰਤੀ ਕਲਾ ਦੇ ਰਾਹੀਂ ਸ਼ਰਧਾਂਜਲੀ ਦਿੱਤੀ ਆ।
ਮਨਜੀਤ ਜੀ, ਅਹ ਜਿੱਦਾਂ ਖਬਰ ਜਿਹੜੀ ਦੁਖਦਾਈ ਆਈ, ਦੁਖਦਾਈ ਖਬਰ ਸੁਣਨ ਤੋਂ ਬਾਅਦ ਕਦੋਂ ਕੁ ਸ਼ੁਰੂ ਕੀਤਾ ਤੁਸੀਂ ਇਹ?
ਹਾਂਜੀ, ਤਕਰੀਬਨ ਅੰਦਾਜ਼ਾ ਲਾ ਲਓ ਕੋਈ ਢਾਈ ਕੁ ਘੰਟੇ ਪਹਿਲਾਂ ਸ਼ੁਰੂ ਕੀਤਾ ਸੀਗਾ ਜੀ ਅਤੇ ਦੋ ਘੰਟਿਆਂ ਦੇ ਵਿੱਚ ਇੱਥੋਂ ਤੱਕ ਲੈ ਕੇ ਆਏ ਸੀ Statue। ਹੁਣ ਜੇ ਕੰਪਲੀਟ ਹੋਣਾ ਬਾਕੀ ਆ, ਜੇ ਤੁਸੀਂ ਜਿਹੜੀ ਇਹ ਕਲਾਕ੍ਰਿਤ ਦੇਖੀ ਆ, ਜੇ ਕਾਫੀ ਇਹਦੇ ਉੱਪਰ ਕੰਮ ਹੋਣਾ ਬਾਕੀ ਹੈ। ਅਤੇ ਮਨ ਦੇ ਵਿੱਚ ਇਹੀ ਸੀ ਕਿ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਆਪਣੀ ਕਲਾ ਦੇ ਰਾਹੀਂ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ ਅਤੇ ਆਪਣੀ ਕਲਾ ਦੇ ਰਾਹੀਂ ਇੱਕ ਨਿਗੁਣਾ ਜਿਹਾ ਇਹ ਉਪਰਾਲਾ ਸਾਡੇ ਵੱਲੋਂ। ਦੋਨੋਂ ਭਰਾ ਲੱਗੇ ਹੋਏ ਆ ਅਤੇ ਇੱਕ ਸਾਡੀ ਬੇਟੀ ਆ ਸਾਗਰਜੋਤ, ਉਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਅਤੇ ਉਹ ਨਾਲ ਕਰਵਾਉਂਦੀ ਆ ਕੰਮ। ਬਾਕੀ ਸਾਰੇ ਬੱਚੇ ਹੀ ਕਰਦੇ ਆ, ਪਰ ਅਸੀਂ ਅੱਜ ਤਿੰਨ ਜਾਣੇ ਹੀ ਕੰਮ ਕਰ ਰਹੇ ਹਾਂ। ਜਿਹੜਾ ਬੇਟਾ ਸੌਰਵਦੀਪ ਅਤੇ ਗੌਰਵਦੀਪ, ਪ੍ਰਭਜੋਤ, ਸਾਰੇ ਹੀ ਅਸੀਂ ਜਿਹੜਾ ਹੈਗਾ ਅੱਜ ਕੱਲ੍ਹ ਮੂਰਤੀ ਕਲਾ ਨੂੰ ਸਮਰਪਿਤ ਹੋਏ ਹੋਏ ਹਾਂ। ਬੱਚੇ ਸਾਨੂੰ ਵੇਖ ਵੇਖ ਕੇ ਇੱਧਰ ਲੱਗ ਗਏ ਆ ਅਤੇ ਸਾਰੇ ਹੀ ਆਪਣੇ ਆਪਣੇ ਕੰਮਾਂ ਤੋਂ, ਪੜ੍ਹਾਈ ਤੋਂ ਜਦੋਂ ਫ੍ਰੀ ਹੁੰਦੇ ਆ ਤਾਂ ਮਹਾਨ ਦੇਸ਼ ਭਗਤ ਪਾਰਕ ਦੇ ਵਿੱਚ ਉਹ ਕਲਾਕਾਰੀ ਦੇ ਨਾਲ ਜੁੜਦੇ ਆ।
ਇਹ ਜਸ- ਮਨਜੀਤ ਜੀ, ਜਿੱਦਾਂ ਹੁਣ JaswinderBhalla ਜੀ ਦਾ ਤੁਸੀਂ ਸਟੈਚੂ ਬਣਾਇਆ, ਪਰਿਵਾਰ ਨਾਲ ਕੋਈ ਰਾਬਤਾ ਹੋਇਆ? ਕਿਉਂਕਿ ਕੱਲ੍ਹ ਉਹਨਾਂ ਦਾ ਸੰਸਕਾਰ ਵੀ ਹੈ, ਫਿਰ ਇਹ ਸਟੈਚੂ ਜਿਹੜਾ ਕਿ ਉਹਨਾਂ ਨੂੰ ਤੁਸੀਂ ਸਪੁਰਦ ਕਰੋਗੇ ਜਾਂ ਪਾਰਕ 'ਚ ਲਗਾਓਗੇ?
ਨਹੀਂ, ਅਜੇ ਤਾਂ ਅਸੀਂ ਪਾਰਕ ਦੇ ਵਿੱਚੋਂ ਬਾਹਰ ਹੀ ਨਿਕਲੇ, ਖੇਤੋਂ ਆਏ ਹਾਂ ਅਤੇ ਆਉਂਦਿਆਂ ਜਿਹੜਾ ਹੈਗਾ ਉਹਨਾਂ ਦਾ ਸਟੈਚੂ ਸ਼ੁਰੂ ਕੀਤਾ। ਹੋਰ ਅਸੀਂ ਅਜੇ ਕਿਸੇ ਪਾਸੇ ਕੋਈ ਸਾਡੀ ਗੱਲਬਾਤ ਨਹੀਂ ਹੈ। ਅਸੀਂ ਤਾਂ ਸਿਰਫ ਉਦਾਸ ਮਨ ਦੇ ਨਾਲ ਅਜੇ ਇੰਨਾ ਹੀ ਕੀਤਾ ਕਿ ਅਸੀਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਕਲੇ ਮਾਡਲ ਰੂਪ ਆ ਜਿਹੜਾ ਉਹਦਾ ਅਸੀਂ ਭੱਲਾ ਜੀ ਦਾ ਉਹ ਤਿਆਰ ਕਰ ਰਹੇ ਹਾਂ। ਅਜੇ ਹੋਰ ਕੁਛ ਨਹੀਂ ਡਿਸਾਈਡ ਕੀਤਾ ਕਿੱਥੇ ਲੱਗਣਾ ਹੈ, ਕੀ ਕਰਨਾ ਹੈ, ਅਜੇ ਇੱਧਰ ਤਾਂ ਸਾਡਾ ਧਿਆਨ ਹੀ ਨਹੀਂ। ਸਿਰਫ ਅਸੀਂ ਤਾਂ ਅਜੇ ਸ਼ਰਧਾਂਜਲੀ ਵਜੋਂ ਇਹ ਉਪਰਾਲਾ ਕੀਤਾ ਅਤੇ ਆਉਣ ਵਾਲੇ ਸਮੇਂ 'ਚ ਇਹਦੇ ਬਾਰੇ ਸੋਚਾਂਗੇ ਜੀ। ਸਮੁੱਚਾ ਪਰਿਵਾਰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਲਈ ਯਤਨਸ਼ੀਲ ਆ ਅਤੇ ਇਸ ਤਰ੍ਹਾਂ ਜਿਹੜਾ ਹੈਗਾ ਸਾਨੂੰ ਦੁੱਖ ਹੁੰਦਾ ਉਹ ਜਦੋਂ ਸ਼ਖਸੀਅਤ ਕੋਈ ਚਲੀ ਜਾਂਦੀ ਹੈ ਵੀ ਜਿਨ੍ਹਾਂ ਨੇ ਪੰਜਾਬ ਨੂੰ ਸੱਭਿਆਚਾਰਕ ਪੱਖੋਂ ਉਤਾਂਹ ਚੁੱਕਿਆ ਅਤੇ ਉਹ ਸ਼ਖਸੀਅਤ ਸਾਡੇ ਵਿੱਚ ਨਹੀਂ ਰਹੀ, ਅਤੇ ਕੁਦਰਤੀ ਸੁਭਾਵਿਕ ਹੈ ਜਿਹੜਾ ਇਹ ਦੁੱਖ ਹੋਣਾ। ਅਤੇ ਉਸ ਦੁੱਖ ਨੂੰ ਜਿਹੜਾ ਜਿਸ ਤਰ੍ਹਾਂ ਇੱਕ ਕੋਈ ਸ਼ਬਦਕ ਰੂਪ ਦਿੰਦਾ, ਅਸੀਂ ਇਹਨੂੰ ਮੂਰਤੀ ਰੂਪ ਦਿੱਤਾ ਹੈ ਅਤੇ ਭੱਲਾ ਜੀ ਦਾ ਜਿਹੜਾ ਹੈਗਾ ਉਹ ਮੂਰਤੀ ਰੂਪ ਇਸੇ ਕਰਕੇ ਤਿਆਰ ਕੀਤਾ ਕਿ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਸਕੀਏ।
ਮਨਜੀਤ ਜੀ, ਜਿੱਦਾਂ ਤੁਸੀਂ ਮੂਰਤੀ ਤਿਆਰ ਕਰ ਰਹੇ ਸੀਗੇ, ਉਦੋਂ ਮੂਰਤੀ ਤਿਆਰ ਕਰਦੇ ਭਾਵੁਕ ਵੀ ਹੋ ਗਏ ਤੁਸੀਂ, ਕਹਿੰਦੇ ਸੀ ਬੜਾ ਯਾਰਾਨਾ ਸੀ ਭੱਲਾ ਜੀ ਦੇ ਨਾਲ, ਮਿਲਣਸਾਰ ਬੰਦੇ ਸੀ।
ਹਾਂਜੀ, ਅਸੀਂ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਪੈਦਾਇਸ਼ ਹਾਂ। ਉਹ ਤਾਂ ਮੇਰੇ ਬਹੁਤ ਸੀਨੀਅਰ ਸੀ, ਉਹ ਤਾਂ ਜਿਹੜੇ ਰੰਗਮੰਚ ਦੇ ਵਿੱਚ ਸੀਗੇ ਅਤੇ ਮੈਂ ਮੂਰਤੀ ਕਲਾਕਾਰ ਹੋਣ ਦੇ ਨਾਤੇ ਸਰ ਅਸੀਂ ਸਭ ਸਰਦਾਰ ਜਗਦੇਵ ਸਿੰਘ ਜੱਸੋਵਾਲ ਦੇ ਨਾਲ ਰਹੇ ਹੋਏ ਹਾਂ। ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਪੈਦਾਇਸ਼ ਹਾਂ ਅਤੇ ਇਕੱਠੇ ਰਹਿਣ ਦਾ ਮਤਲਬ ਫਿਰ ਹੁਣ ਇੱਕ ਖਲਾਅ ਪੈਦਾ ਹੋ ਗਿਆ, ਉਹ ਸ਼ਖਸੀਅਤ ਚਲੀ ਗਈ ਸਾਡੇ ਵਿੱਚੋਂ। ਇਹ ਬਾਲਮੁਕੰਦ ਸ਼ਰਮਾ ਜੀ ਅਤੇ ਜਸਵਿੰਦਰ ਭੱਲਾ ਜੀ, ਇਹ ਅਕਸਰ ਜਦੋਂ ਮੇਲਾ ਬਹੁਤ ਜੋਬਨ 'ਤੇ ਹੁੰਦਾ ਸੀਗਾ ਅਤੇ ਉਦੋਂ ਇਹਨਾਂ ਦੀ ਵੀ ਬਹੁਤ ਜ਼ਿਆਦਾ ਲੋਕਾਂ ਦੇ ਦਿਲਾਂ 'ਚ ਜਿਹੜੀ ਆ ਉਹ ਜਗ੍ਹਾ ਹੁੰਦੀ ਸੀ, ਜਿਹੜੀ ਅੱਜ ਵੀ ਕਾਇਮ ਆ। ਅਤੇ ਹੁਣ ਜਿਹੜਾ ਉਹ ਇਸ ਸ਼ਖਸੀਅਤ ਦੇ ਜਾਣ ਨਾਲ ਕੁਦਰਤੀ ਗੱਲ ਬਾਲਮੁਕੰਦ ਸ਼ਰਮਾ ਜੀ ਵੀ ਇਕੱਲੇ ਪੈ ਗਏ ਆ ਅਤੇ ਦੁੱਖ ਹੈ ਸਾਰੇ ਸਮੁੱਚੇ ਪੰਜਾਬ ਨੂੰ ਅਤੇ ਸਾਰੇ ਪੰਜਾਬੀਆਂ ਨੂੰ ਹੀ, ਅਤੇ ਅਸੀਂ ਵੀ ਉਸ ਉਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹਾਂ।
ਕਹਿ ਸਕਦੇ ਹਾਂ ਵੀ ਅੱਜ ਜਿਹੜੀ ਸੱਚੀ ਸ਼ਰਧਾਂਜਲੀ ਜਿਹੜੀ ਸਟੈਚੂ ਬਣਾ ਕੇ ਦਿੱਤੀ ਜਾ ਰਹੀ ਹੈ।
ਜੀ ਬਿਲਕੁਲ, ਕੁਦਰਤੀ ਸੁਭਾਵਿਕ ਹੈ ਜੀ। ਮੇਰਾ ਨਾਮ ਮਨਜੀਤ ਸਿੰਘ ਗਿੱਲ ਹੈ ਜੀ ਅਤੇ ਮੈਂ ਮੂਰਤੀ ਕਲਾ ਦਾ ਆਰਟਿਸਟ ਹਾਂ ਅਤੇ ਮੈਥੋਂ ਛੋਟਾ ਮੇਰਾ ਭਰਾ ਸੁਰਜੀਤ ਸਿੰਘ ਗਿੱਲ ਆ, ਉਹ ਵੀ ਮੂਰਤੀ ਕਲਾ ਦਾ ਆਰਟਿਸਟ ਹੈ। ਅਸਲ ਦੇ ਵਿੱਚ ਅਸੀਂ ਆਪਣੇ ਅੱਜ ਖੇਤ ਦੇ ਵਿੱਚ ਸੀਗੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡੇ ਮਹਿਬੂਬ ਕਾਮੇਡੀਅਨ ਜਿਹੜੇ ਆ ਪੰਜਾਬੀ ਦੇ ਜਸਵਿੰਦਰ ਭੱਲਾ ਜੀ, ਉਹ ਸਾਡੇ ਵਿੱਚ ਨਹੀਂ ਰਹੇ ਅਤੇ ਬਹੁਤ ਮਨ ਉਦਾਸ ਸੀਗਾ ਵੀ ਦੂਜਿਆਂ ਨੂੰ ਹਸਾਉਣ ਵਾਲਾ ਅੱਜ ਪੰਜਾਬ ਦੇ ਵਿੱਚ ਨਹੀਂ ਰਿਹਾ। ਇੱਕ ਖਲਾਅ ਪੈਦਾ ਹੋ ਗਿਆ, ਕਿਉਂਕਿ ਛੋਟੇ ਹੁੰਦੇ ਅਕਸਰ ਉਹਨਾਂ ਦਾ ਛਣਕਾਟਾ ਅਤੇ ਚਾਚੇ ਚਤਰੇ ਨੂੰ ਅਕਸਰ ਸੁਣਦੇ ਸੀ ਅਤੇ ਹਰ ਇੱਕ ਆਦਮੀ ਸੁਣਦਾ ਸੀ ਪੰਜਾਬੀ ਜਿੱਥੇ ਵੀ ਬੈਠਾ ਦੁਨੀਆ ਦੇ ਕੋਨੇ-ਕੋਨੇ 'ਚ।
ਅਤੇ ਮਨ 'ਚ ਇਹ ਖਿਆਲ ਆਇਆ ਵੀ ਆਪਾਂ ਮੂਰਤੀ ਕਲਾ ਦੇ ਕਲਾਕਾਰ ਹਾਂ ਅਤੇ ਆਪਾਂ ਕਿਉਂ ਨਾ ਸ਼ਰਧਾ ਦੇ ਫੁੱਲ ਭੇਟ ਕਰੀਏ ਆਪਣੀ ਕਲਾ ਦੇ ਰਾਹੀਂ। ਕੁਦਰਤੀ ਗੱਲ ਹੈ, ਜਿਵੇਂ ਇੱਕ ਭਾਸ਼ਣ ਕਰਤਾ ਜਿਹੜਾ ਉਹ ਆਪਣੇ ਭਾਸ਼ਣ ਰਾਹੀਂ ਸ਼ਰਧਾ ਦੇ ਫੁੱਲ ਭੇਟ ਕੀ ਕਰਦਾ, ਅਸੀਂ ਮੂਰਤੀ ਕਲਾਕਾਰ ਹੋਣ ਦੇ ਨਾਤੇ ਉਹਨਾਂ ਨੂੰ ਆਪਣੀ ਮੂਰਤੀ ਕਲਾ ਦੇ ਰਾਹੀਂ ਸ਼ਰਧਾਂਜਲੀ ਦਿੱਤੀ ਆ।
ਮਨਜੀਤ ਜੀ, ਅਹ ਜਿੱਦਾਂ ਖਬਰ ਜਿਹੜੀ ਦੁਖਦਾਈ ਆਈ, ਦੁਖਦਾਈ ਖਬਰ ਸੁਣਨ ਤੋਂ ਬਾਅਦ ਕਦੋਂ ਕੁ ਸ਼ੁਰੂ ਕੀਤਾ ਤੁਸੀਂ ਇਹ?
ਹਾਂਜੀ, ਤਕਰੀਬਨ ਅੰਦਾਜ਼ਾ ਲਾ ਲਓ ਕੋਈ ਢਾਈ ਕੁ ਘੰਟੇ ਪਹਿਲਾਂ ਸ਼ੁਰੂ ਕੀਤਾ ਸੀਗਾ ਜੀ, ਅਤੇ ਦੋ ਘੰਟਿਆਂ ਦੇ ਵਿੱਚ ਇੱਥੋਂ ਤੱਕ ਲੈ ਕੇ ਆਏ ਸੀ ਸਟੈਚੂ। ਹੁਣ ਜੇ ਕੰਪਲੀਟ ਹੋਣਾ ਬਾਕੀ ਆ, ਜੇ ਤੁਸੀਂ ਜਿਹੜੀ ਇਹ ਕਲਾਕਿਰਤ ਦੇਖੀ ਹੈ, ਜੇ ਕਾਫੀ ਇਹਦੇ ਉੱਪਰ ਕੰਮ ਹੋਣਾ ਬਾਕੀ ਹੈ। ਅਤੇ ਮਨ ਦੇ ਵਿੱਚ ਇਹ ਸੀ ਕਿ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਆਪਣੀ ਕਲਾ ਦੇ ਰਾਹੀਂ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ ਅਤੇ ਆਪਣੀ ਕਲਾ ਦੇ ਰਾਹੀਂ ਇੱਕ ਨਿਗੁਣਾ ਜਿਹਾ ਇਹ ਉਪਰਾਲਾ ਸਾਡੇ ਵੱਲੋਂ। ਦੋਨੋਂ ਭਰਾ ਲੱਗੇ ਹੋਏ ਆ ਅਤੇ ਇੱਕ ਸਾਡੀ ਬੇਟੀ ਆ ਸਾਗਰਜੋਤ, ਉਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਅਤੇ ਉਹ ਨਾਲ ਕਰਵਾਉਂਦੀ ਆ ਕੰਮ। ਬਾਕੀ ਸਾਰੇ ਬੱਚੇ ਹੀ ਕਰਦੇ ਆ, ਪਰ ਅਸੀਂ ਅੱਜ ਤਿੰਨ ਜਾਣੇ ਹੀ ਕੰਮ ਕਰ ਰਹੇ ਹਾਂ। ਜਿਹੜਾ ਬੇਟਾ ਸੌਰਵਦੀਪ ਅਤੇ ਗੌਰਵਦੀਪ, ਪ੍ਰਭਜੋਤ, ਸਾਰੇ ਹੀ ਅਸੀਂ ਜਿਹੜਾ ਹੈਗਾ ਅੱਜ ਕੱਲ੍ਹ ਮੂਰਤੀ ਕਲਾ ਨੂੰ ਸਮਰਪਿਤ ਹੋਏ ਹੋਏ ਹਾਂ। ਬੱਚੇ ਸਾਨੂੰ ਵੇਖ ਵੇਖ ਕੇ ਇੱਧਰ ਲੱਗ ਗਏ ਆ ਅਤੇ ਸਾਰੇ ਹੀ ਆਪਣੇ ਆਪਣੇ ਕੰਮਾਂ ਤੋਂ, ਪੜ੍ਹਾਈ ਤੋਂ ਜਦੋਂ ਫ੍ਰੀ ਹੁੰਦੇ ਆ ਅਤੇ ਮਹਾਨ ਦੇਸ਼ ਭਗਤ ਪਾਰਕ ਦੇ ਵਿੱਚ ਉਹ ਕਲਾਕਾਰੀ ਦੇ ਨਾਲ ਜੁੜਦੇ ਆ।
ਅਹ ਜਸ- ਮਨਜੀਤ ਜੀ, ਜਿੱਦਾਂ ਹੁਣ JaswinderBhalla ਜੀ ਦਾ ਤੁਸੀਂ ਸਟੈਚੂ ਬਣਾਇਆ, ਪਰਿਵਾਰ ਨਾਲ ਕੋਈ ਰਾਬਤਾ ਹੋਇਆ? ਕਿਉਂਕਿ ਕੱਲ੍ਹ ਉਹਨਾਂ ਦਾ ਸੰਸਕਾਰ ਵੀ ਹੈ, ਫਿਰ ਇਹ ਸਟੈਚੂ ਜਿਹੜਾ ਕਿ ਉਹਨਾਂ ਨੂੰ ਤੁਸੀਂ ਸਪੁਰਦ ਕਰੋਗੇ ਜਾਂ ਪਾਰਕ 'ਚ ਲਗਾਓਗੇ?
ਨਹੀਂ, ਅਜੇ ਤਾਂ ਅਸੀਂ ਪਾਰਕ ਦੇ ਵਿੱਚੋਂ ਬਾਹਰ ਹੀ ਨਿਕਲੇ, ਖੇਤੋਂ ਆਏ ਹਾਂ ਅਤੇ ਆਉਂਦਿਆਂ ਜਿਹੜਾ ਹੈਗਾ ਉਹਨਾਂ ਦਾ ਸਟੈਚੂ ਸ਼ੁਰੂ ਕੀਤਾ। ਹੋਰ ਅਸੀਂ ਅਜੇ ਕਿਸੇ ਪਾਸੇ ਕੋਈ ਸਾਡੀ ਗੱਲਬਾਤ ਨਹੀਂ ਹੈ। ਅਸੀਂ ਤਾਂ ਸਿਰਫ ਉਦਾਸ ਮਨ ਦੇ ਨਾਲ ਅਜੇ ਇੰਨਾ ਹੀ ਕੀਤਾ ਕਿ ਅਸੀਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਕਲੇ ਮਾਡਲ ਰੂਪ ਆ ਜਿਹੜਾ ਉਹਦਾ ਅਸੀਂ ਭੱਲਾ ਜੀ ਦਾ ਉਹ ਤਿਆਰ ਕਰ ਰਹੇ ਹਾਂ। ਅਜੇ ਹੋਰ ਕੁਛ ਨਹੀਂ ਡਿਸਾਈਡ ਕੀਤਾ ਕਿੱਥੇ ਲੱਗਣਾ ਹੈ, ਕੀ ਕਰਨਾ ਹੈ, ਅਜੇ ਇੱਧਰ ਤੋਂ ਸਾਡਾ ਧਿਆਨ ਹੀ ਨਹੀਂ। ਸਿਰਫ ਅਸੀਂ ਤਾਂ ਅਜੇ ਸ਼ਰਧਾਂਜਲੀ ਵਜੋਂ ਇਹ ਉਪਰਾਲਾ ਕੀਤਾ ਅਤੇ ਆਉਣ ਵਾਲੇ ਸਮੇਂ 'ਚ ਇਹਦੇ ਬਾਰੇ ਸੋਚਾਂਗੇ ਜੀ। ਸਮੁੱਚਾ ਪਰਿਵਾਰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਲਈ ਯਤਨਸ਼ੀਲ ਹਾਂ ਅਤੇ ਇਸ ਤਰ੍ਹਾਂ ਜਿਹੜਾ ਹੈਗਾ ਸਾਨੂੰ ਦੁੱਖ ਹੁੰਦਾ ਉਹ ਜਦੋਂ ਸ਼ਖਸੀਅਤ ਕੋਈ ਚਲੀ ਜਾਂਦੀ ਹੈ ਵੀ ਜਿਨ੍ਹਾਂ ਨੇ ਪੰਜਾਬ ਨੂੰ ਸੱਭਿਆਚਾਰਕ ਪੱਖੋਂ ਉਤਾਂਹ ਚੁੱਕਿਆ ਅਤੇ ਉਹ ਸ਼ਖਸੀਅਤ ਸਾਡੇ ਵਿੱਚ ਨਹੀਂ ਰਹੀ, ਅਤੇ ਕੁਦਰਤੀ ਸੁਭਾਵਿਕ ਹੈ ਜਿਹੜਾ ਇਹ ਦੁੱਖ ਹੋਣਾ। ਅਤੇ ਉਸ ਦੁੱਖ ਨੂੰ ਜਿਹੜਾ ਜਿਸ ਤਰ੍ਹਾਂ ਇੱਕ ਕੋਈ ਸ਼ਬਦਕ ਰੂਪ ਦਿੰਦਾ, ਅਸੀਂ ਇਹਨੂੰ ਮੂਰਤੀ ਰੂਪ ਦਿੱਤਾ ਹੈ। ਅਤੇ ਭੱਲਾ ਜੀ ਦਾ ਜਿਹੜਾ ਹੈਗਾ ਉਹ ਮੂਰਤੀ ਰੂਪ ਇਸੇ ਕਰਕੇ ਤਿਆਰ ਕੀਤਾ ਕਿ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਸਕੀਏ।
ਮਨਜੀਤ ਜੀ, ਜਿੱਦਾਂ ਤੁਸੀਂ ਮੂਰਤੀ ਤਿਆਰ ਕਰ ਰਹੇ ਸੀਗੇ, ਉਦੋਂ ਮੂਰਤੀ ਤਿਆਰ ਕਰਦੇ ਭਾਵੁਕ ਵੀ ਹੋ ਗਏ ਤੁਸੀਂ, ਕਹਿੰਦੇ ਸੀ ਬੜਾ ਯਾਰਾਨਾ ਸੀ ਭੱਲਾ ਜੀ ਦੇ ਨਾਲ, ਮਿਲਣਸਾਰ ਬੰਦੇ ਸੀ।
ਹਾਂਜੀ, ਅਸੀਂ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਪੈਦਾਇਸ਼ ਹਾਂ। ਉਹ ਤਾਂ ਮੇਰੇ ਬਹੁਤ ਸੀਨੀਅਰ ਸੀ, ਉਹ ਤਾਂ ਜਿਹੜੇ ਰੰਗਮੰਚ ਦੇ ਵਿੱਚ ਸੀਗੇ ਅਤੇ ਮੈਂ ਮੂਰਤੀ ਕਲਾਕਾਰ ਹੋਣ ਦੇ ਨਾਤੇ ਸ ਅਸੀਂ ਸਭ ਸਰਦਾਰ ਜਗਦੇਵ ਸਿੰਘ ਜੱਸੋਵਾਲ ਦੇ ਨਾਲ ਰਹੇ ਹੋਏ ਹਾਂ।
ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਪੈਦਾਇਸ਼ ਆ ਅਤੇ ਇਕੱਠੇ ਰਹਿਣ ਦਾ ਮਤਲਬ ਫਿਰ ਹੁਣ ਇੱਕ ਖਲਾਅ ਪੈਦਾ ਹੋ ਗਿਆ, ਉਹ ਸ਼ਖਸੀਅਤ ਚਲੀ ਗਈ ਸਾਡੇ ਵਿੱਚੋਂ। ਇਹ ਬਾਲਮੁਕੰਦ ਸ਼ਰਮਾ ਜੀ ਅਤੇ ਜਸਵਿੰਦਰ ਭੱਲਾ ਜੀ, ਇਹ ਅਕਸਰ ਜਦੋਂ ਮੇਲਾ ਬਹੁਤ ਜੋਬਨ 'ਤੇ ਹੁੰਦਾ ਸੀਗਾ ਅਤੇ ਉਦੋਂ ਇਹਨਾਂ ਦੀ ਵੀ ਬਹੁਤ ਜ਼ਿਆਦਾ ਲੋਕਾਂ ਦੇ ਦਿਲਾਂ 'ਚ ਜਿਹੜੀ ਆ ਉਹ ਜਗ੍ਹਾ ਹੁੰਦੀ ਸੀ, ਜਿਹੜੀ ਅੱਜ ਵੀ ਕਾਇਮ ਆ। ਅਤੇ ਹੁਣ ਜਿਹੜਾ ਉਹ ਇਸ ਸ਼ਖਸੀਅਤ ਦੇ ਜਾਣ ਨਾਲ ਕੁਦਰਤੀ ਗੱਲ ਬਾਲਮੁਕੰਦ ਸ਼ਰਮਾ ਜੀ ਵੀ ਇਕੱਲੇ ਪੈ ਗਏ ਆ ਅਤੇ ਦੁੱਖ ਹੈ ਸਾਰੇ ਸਮੁੱਚੇ ਪੰਜਾਬ ਨੂੰ ਅਤੇ ਸਾਰੇ ਪੰਜਾਬੀਆਂ ਨੂੰ ਹੀ, ਅਤੇ ਅਸੀਂ ਵੀ ਉਸ ਉਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹਾਂ।
ਕਹਿ ਸਕਦੇ ਹਾਂ ਵੀ ਅੱਜ ਜਿਹੜੀ ਸੱਚੀ ਸ਼ਰਧਾਂਜਲੀ ਜਿਹੜੀ ਸਟੈਚੂ ਬਣਾ ਕੇ ਦਿੱਤੀ ਜਾ ਰਹੀ ਹੈ।
ਜੀ ਬਿਲਕੁਲ, ਕੁਦਰਤੀ ਸੁਭਾਵਿਕ ਹੈ ਜੀ।